ਨਾਲੇ ਕੇ ਨਹੀਂ ਦੋ ਨੇ।
ਪੈਸੇ ਤੁਸੀਂ ਦੇਣੇ ਨਹੀਂ ਜਾਂ ਨਹੀਂ ਦੇਣੇ ਆ ਦੱਸ ਦਿਓ।
ਸਰ ਜੀ, ਅਸੀਂ ਤਾਂ ਮਨਾ ਕੀਤਾ ਹੀ ਨਹੀਂ ਕਿ ਨਹੀਂ।
ਫਿਰ ਲਿਆਓ ਪੈਸੇ, ਲਿਆਓ ਪੈਸਾ ਫੜਾਓ, ਇੰਨੇ ਸਾਲ ਹੋ ਗਏ।
ਤੁਸੀਂ ਹਾਈਪਰ ਹੋ ਕੇ ਨਾ ਗੱਲ ਕਰੋ।
ਹਾਈਪਰ ਹੋ ਕੇ ਕਿਉਂ ਨਾ ਗੱਲ ਕਰੀਏ ਅਸੀਂ? ਹਾਈਪਰ ਹੋ ਕੇ ਪੈਸਾ ਸਾਡਾ ਸਿੱਧਾ ਕਰੋ, ਗੱਲ ਖਤਮ ਸਾਡਾ, ਅਸੀਂ ਨਹੀਂ ਹਾਈਪਰ ਹੋ ਗੱਲ ਕਰਦੇ।
ਸਰ, ਪਲੀਜ਼ ਵੇਟ ਕਰੋ। ਸਰ, ਹਾਈਪਰ ਹੋ ਕੇ ਨਾ ਗੱਲ ਕਰੋ ਨਾ ਪਲੀਜ਼।
ਨਹੀਂ, ਫਿਰ ਕਿੰਨਾ ਕੁ ਟਾਈਮ ਨਹੀਂ, ਫਿਰ ਕਿੰਨਾ ਟਾਈਮ ਹੋ ਗਿਆ ਸਾਨੂੰ ਆਇਆ ਨੂੰ?
ਤੁਸੀਂ ਲੁੱਟਿਆ ਕਿਉਂ?
ਇੱਕ ਜਣਾ ਗੱਲ ਕਰ ਲਓ ਨਾ।
ਠੱਗੀ ਕਿਉਂ ਮਾਰੀ ਤੁਸੀਂ? ਠੱਗੀ ਕਿਉਂ ਮਾਰੀ?
ਚਲੋ ਇੱਕ ਜਣਾ ਉਹ ਕਰ ਲਓ।
ਸਰ, ਅਸੀਂ ਕੋਈ ਠੱਗੀ ਮਾਰੀ ਨਹੀਂ ਆ।
ਪੈਸੇ ਦਿੱਤੇ ਹੈ ਕਿੱਥੇ ਨੇ? ਲਿਆਓ।
ਅਸੀਂ ਇਹਨਾਂ ਨੂੰ ਇਸ ਮਹੀਨੇ ਦੀ ਲਾਸਟ ਟਾਈਮ ਦਿੱਤਾ ਤਾਂ ਹੋਇਆ ਆ।
ਟਾਈਮ ਦਿਓ, ਇੱਕ ਸਾਲ ਹੋ ਗਿਆ ਤੁਹਾਨੂੰ ਦਿੱਤੇ ਨੂੰ।
ਸਰ ਜੀ, ਇੱਕ ਸਾਲ ਹੀ
ਆ ਤੁਸੀਂ ਦੇਖ ਲਓ ਮਾੜਾ ਜਿਹਾ ਟਾਈਮ ਕੀ
ਤੂੰ ਐਂ
ਬਾਕੀ ਪੇਮੈਂਟ
ਦਿੱਤਾ ਇਹਨਾਂ ਨੇ,
ਕਰ, ਪ੍ਰਸ਼ਾਸਨ ਨੂੰ ਬੁਲਾ, ਪੁਲਿਸ ਨੂੰ ਬੁਲਾਓ।
ਨਹੀਂ, ਬਾਕੀ ਪੇਮੈਂਟ ਵੀ ਹੋਈ
ਲਿਖਿਆ ਵਾ।
ਇਹਨਾਂ ਨੇ ਲਾ ਕੇ ਇਹਨਾਂ ਦਾ ਪਰਚੇ ਅੰਦਰ ਸਿੱਟੇ ਪੁ- ਪੁਲਿਸ, ਪੰਜਾਬ ਪੁਲਿਸ ਉਹਨਾਂ ਨੂੰ।
ਆ ਨਾ ਇਹਨਾਂ ਦੀ।
ਵੀਰੇ, ਤੁਸੀਂ ਟਾਈਮ ਦੇਖੋ, ਇਹਨਾਂ ਦੇ ਲਿਖਿਆ ਹੋਇਆ ਵੀ ਇਹਨਾਂ ਨੇ ਕਿਹੜਾ ਟਾਈਮ ਆਪਾਂ ਨੂੰ ਦਿੱਤਾ ਜੀ ਉਸ ਟਾਈਮ।
ਯਾਰ ਕਿਹੜੇ ਟਾਈਮ ਨੂੰ ਕਿਹੜਾ ਨਾਲ ਇਹ ਗਾਂ ਇਹਨਾਂ ਨੇ ਕੋਈ ਕਣਕ ਦੇ ਪੈਸੇ ਨੇਗੇ।
ਟਾਈਮ ਵੀ ਦਿੱਤਾ ਸੀਗਾ, ਉਹਦੇ ਤੋਂ ਬਾਅਦ ਸਾਡੀ ਗੱਲ ਵੀ ਹੋਈ ਸੀਗੀ, ਉਹਦੇ ਤੋਂ ਬਾਅਦ ਹੀ ਤੁਹਾਨੂੰ ਮੰਥ ਦਾ ਟਾਈਮ ਦਿੱਤਾ ਹੈ।
ਲਿਆ ਸਾਡੇ ਪੈਸਾ ਫੜਾ ਦਿਓ, ਸਾਡਾ ਕੋਈ ਸਾਡੇ ਛੁੱਟਣਾ ਝਮੇਲਾ ਨਹੀਂ, ਸਾਡੇ ਪੈਸੇ ਦਿਓ, ਅਸੀਂ ਜਾਈਏ, ਗੱਲ ਖਤਮ। ਜੇ ਨਹੀਂ ਪੈਸੇ ਹੈਗੇ, ਗੱਡੀਆਂ ਗੁੱਡੀਆਂ ਦੀ ਚਾਬੀ ਦੇ ਦਿਓ।
ਹਾਂ ਮੈਡਮ, ਪੈਸੇ ਦੇ ਦਿਓ।
ਸਰ, ਜਿਹੜੀ ਤੁਹਾਨੂੰ ਡੇਟ ਦਿੱਤੀ ਉਹ ਤੇ
ਇਸ ਮੰਥ ਦੇ ਲਾਸਟ ਤੱਕ ਵੇਟ ਕਰ ਲਓ,
ਲੈ ਤੇ
ਕੋਈ ਡੇਟ ਹੀ ਨਹੀਂ, ਡੇਟ ਆ
ਤੁਹਾਡੀ ਪੇਮੈਂਟ ਸਾਰੀ ਹੋ ਜਾਣੀ।
ਮੈਡਮ, ਇੱਕ ਸਾਲ ਹੋ ਗਿਆ ਜੀ, ਇੱਕ ਸਾਲ ਦੇ ਇਹਨੂੰ ਡੇਟਾਂ ਹੀ ਮਿਲ ਰਹੀਆਂ।
ਲਿਖ ਕੇ ਦਿੱਤੀ ਵੀ ਆ, ਆਹ ਦੇਖੋ, ਆਹ ਲਿਖ ਕੇ ਦਿੱਤੀ ਹੋਈ ਹੈ ਜੀ
ਇਹ
ਲੈ ਫੜਾਓ।
ਇਹਨਾਂ ਨੇ।
ਬਾਕੀ ਪੇਮੈਂਟ ਹੋਈ ਆ, ਉਹ ਵੀ ਤਾਂ ਇੱਕ ਡੇਟ ਤੇ ਹੋਣੀ ਆ ਨਾ
ਜੇ ਤੁਹਾਡੇ ਕੋਲ ਅੱਜ ਪੈਸੇ
ਇੱਕ ਸਾਲ ਦੀ
ਪੇਮੈਂਟ।
ਨਹੀਂ ਹੈਗੇ, ਜਿਹੜਾ ਤੁਹਾਡੇ ਕੋਲ ਕੁਛ ਹੈਗਾ ਗੱਡੀ ਦੇ ਦਿਓ, ਹੋਰ ਦੇ ਦਿਓ, ਤੁਹਾਡਾ ਦੇ ਦਿਓ ਸਮਾਨ
ਹੁਣ ਤੱਕ ਤੁਸੀਂ ਦੇਖ ਲਓ ਵੀ ਪੂਰੀ ਪੇਮੈਂਟ ਨਹੀਂ ਹੋਈ।
ਨਹੀਂ, ਜਿਹੜੀ ਬਾਕੀ ਵੀ ਹੋਈ ਆ, ਉਹ ਪੇਮੈਂਟ ਹੋਈ ਆ ਨਾ।
ਫਿਰ ਚਲੇ ਜਾ।
ਇਹ ਕਹੋ ਕਿ ਨਹੀਂ ਹੋਈ ਪੇਮੈਂਟ।
ਕਿਹੜੀ ਪੇਮੈਂਟ ਹੋਣੀ ਆ? ਲੈਣੇ ਆ ਪੇਮੈਂਟ।
ਸਰ, ਇੱਕ ਸੈਕਿੰਡ, ਇੱਕ ਸੈਕਿੰਡ ਸਰ, ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਉਹ ਕੋਈ ਗੱਲ ਨਹੀਂ ਕਰ ਰਹੀ।
ਇੱਕ ਮਿੰਟ, ਇੱਕ ਮਿੰਟ, ਪੈਸੇ। ਹਾਂ ਹਾਂ, ਹੋਣੀ ਆ ਪੇਮੈਂਟ, ਅਸੀਂ ਲੈਣੀ ਆ ਪੇਮੈਂਟ ਤਾਂ ਹੋਣੀ ਹੋਣੀ ਆ।
ਬਾਕੀ ਪੇਮੈਂਟ ਵੀ ਹੋ ਗਈ ਆ ਨਾ ਇਹਨਾਂ ਨੂੰ ਇਸ ਲਾਸਟ ਤੇ। ਸਰ, ਮੈਂ ਤਾਂ ਮਨਾ ਕਰਦੀ ਨਹੀਂ ਤੁਹਾਨੂੰ ਕਿ ਨਹੀਂ ਮਿਲਣੀ।
ਫਿਰ ਫੜਾਓ ਫਿਰ ਸੱਤ ਲੱਖ ਰੁਪਇਆ, ਫਿਰ ਅੱਜ ਫੜਾਓ, ਅਸੀਂ ਲੈ ਕੇ ਜਾਵਾਂਗੇ।
ਤੇ ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ, ਇਸ ਲਾਸਟ ਮੰਥ ਤੱਕ ਇਹਨਾਂ ਦੀ ਪੇਮੈਂਟ ਸਾਰੀ ਕਲੀਅਰ ਹੋ ਜਾਣੀ।
ਲੈ ਫੜਾਓ ਸੱਤ ਲੱਖ ਰੁਪਇਆ ਫੜਾਓ ਤੇ ਜਾਈਏ। ਕੋਈ ਲਾਸਟ ਲੂਸਟ ਨਹੀਂ, ਅੱਜ ਦਿਓ।